ਵਾਹਿਗੁਰੂ ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 293। ਹੁਣ ਤੱਕ 22 ਅਸ਼ਟਪਦੀਆਂ ਸੰਪੂਰਨ ਹੋਈਆਂ। ਸੱਚੇ ਪਾਤਸ਼ਾਹ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ। ਗਿਆਨ ਅੰਜਨ ਸ਼ਲੋਕ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ 23ਵਾਂ ਸ਼ਲੋਕ ਸੁਖਮਨੀ ਸਾਹਿਬ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਨੇ। ਗਿਆਨ ਦੀ ਡੈਫੀਨੇਸ਼ਨ ਦਿੰਦੇ ਨੇ, ਗਿਆਨ ਕਿਹਨੂੰ ਕਹਿੰਦੇ? ਸਾਡੀਆਂ ਅੱਖਾਂ ਜਦੋਂ ਖਰਾਬ ਹੋ ਜਾਂਦੀਆਂ, ਮੋਤੀਆ ਆ ਜਾਂਦਾ ਹੈ, ਅਸੀਂ ਡਾਕਟਰ ਕੋਲ ਜਾਂਦੇ ਹਾਂ, ਉਹ ਸਾਡੀਆਂ ਅੱਖਾਂ ਦਾ ਇਲਾਜ ਕਰ ਦਿੰਦਾ ਹੈ, ਉਹ ਮੋਤੀਆ ਬਿੰਦ ਉਤਾਰ ਦਿੰਦਾ ਹੈ। ਅਸੀਂ ਕਹਿੰਦੇ ਹਾਂ ਜੀ ਅੱਖ ਬਣ ਗਈ, ਸਾਨੂੰ ਦਿਖਣ ਲੱਗ ਪਿਆ। ਗੁਰੂ ਸਾਡੀ ਦ੍ਰਿਸ਼ਟੀ ਦਾ ਆਪਰੇਸ਼ਨ ਕਰਦਾ ਹੈ, ਇਹਨਾਂ ਅੱਖਾਂ ਦੀ ਦ੍ਰਿਸ਼ਟੀ ਦਾ ਆਪਰੇਸ਼ਨ ਕਰ ਦਿੰਦਾ ਹੈ। ਜਦੋਂ ਗੁਰੂ ਦੇ ਗਿਆਨ ਦਾ ਸੁਰਮਾ ਪਾਉਂਦਾ ਹੈ ਨਾ, ਮੈਂ ਕਹਿੰਦਾ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ। ਤੇ ਗਿਆਨ ਵੀ ਮਹਾਰਾਜ ਕਹਿੰਦੇ, ਗਿਆਨ ਨਾ ਗੱਲੀਂ ਭੁੰਡੀਐ, ਕਥਨਾ ਕਰੜਾ ਸਾਰ। ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਬਹੁਤੀਆਂ ਗੱਲਾਂ ਕਰਨੀਆਂ, ਬਹੁਤੀਆਂ ਚਲਾਕੀਆਂ ਕਰਨੀਆਂ, ਇਹਨੂੰ ਗਿਆਨ ਨਹੀਂ ਕਹਿੰਦੇ। ਗਿਆਨ ਦੀ ਡੈਫੀਨੇਸ਼ਨ ਹੀ ਹੋਰ ਹੈ। ਗਿਆਨ ਹੁੰਦਾ ਹਰ ਚੀਜ਼ ਨੂੰ ਝੂਠ ਤੇ ਸੱਚ ਨੂੰ ਜਾਣ ਲੈਣਾ ਵਿਵੇਕ ਬੁੱਧੀ ਨਾਲ। ਇਹ ਤਾਂ ਪ੍ਰਾਪਤ ਹੁੰਦਾ ਜਦੋਂ ਗੁਰੂ ਕਿਰਪਾ ਕਰੇ, ਜਦੋਂ ਗੁਰੂ ਬਖਸ਼ਿਸ਼ ਕਰੇ।
ਕਿਉਂਕਿ ਪ੍ਰੇਮ ਤੇ ਗਿਆਨ ਇਕੱਠੇ ਚੱਲਦੇ ਨੇ ਜੀ। ਪ੍ਰੇਮ ਹੈ, ਸ਼ਰਧਾ ਹੈ। ਕੱਲੀ ਸ਼ਰਧਾ ਗਿਆਨ ਤੋਂ ਹੀਣੀ ਅੰਧ ਵਿਸ਼ਵਾਸ ਹੋ ਜਾਂਦਾ ਬੰਦੇ 'ਚ। ਕੱਲਾ ਗਿਆਨ ਸ਼ਰਧਾ ਤੋਂ ਹੀਣਾ ਹੰਕਾਰੀ ਹੋ ਜਾਂਦਾ ਹੈ। ਇਸ ਕਰਕੇ ਦੋਵੇਂ ਇਕੱਠੇ ਚੱਲਣਗੇ। ਤੇ ਮਹਾਰਾਜ ਕਹਿੰਦੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ, ਸਾਡੀਆਂ ਇਹਨਾਂ ਅੱਖਾਂ ਵਿੱਚ ਗਿਆਨ ਦਾ ਸੁਰਮਾ ਪਾ ਦਿੱਤਾ। ਇਹ ਅੱਖਾਂ ਬਦਲ ਗਈਆਂ ਸੇ ਅੱਖੜੀਆਂ ਬਿਆਨ ਜਿਨੇ ਠਿੰਦੜੋ ਮਾਹ ਪਿਰੀ। ਹੁਣ ਇਹਨਾਂ ਅੱਖਾਂ ਨਾਲ ਮੈਨੂੰ ਸਾਰੇ ਪਾਸੇ ਉਹ ਮਾਲਕ, ਉਹ ਵਾਹਿਗੁਰੂ ਅਕਾਲ ਪੁਰਖ ਨਜ਼ਰ ਆਉਂਦਾ ਹੈ। ਇਹ ਅਵਸਥਾ ਬਣ ਗਈ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਉਸ ਹਰੀ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨੇ ਕਿਰਪਾ ਕੀਤੀ, ਸਾਨੂੰ ਗੁਰੂ ਨਾਲ ਮਿਲਾ ਦਿੱਤਾ। ਸਾਡੇ ਮਨ ਅੰਦਰ ਪ੍ਰਕਾਸ਼ ਹੋ ਗਿਆ, ਗਿਆਨ ਹੋ ਗਿਆ, ਚਾਨਣ ਹੋ ਗਿਆ, ਜ਼ਿੰਦਗੀ ਦਾ ਪਤਾ ਲੱਗਿਆ ਸੱਚ ਕੀ ਹੈ, ਝੂਠ ਕੀ ਹੈ। ਹੁਣ ਜ਼ਿੰਦਗੀ ਜਿਉਣ ਦਾ ਇੱਕ ਸਵਾਦ ਆਉਣ ਲੱਗਾ, ਜ਼ਿੰਦਗੀ ਜਿਉਣ ਦਾ ਮਨੋਰਥ ਪਤਾ ਲੱਗਿਆ। ਨਹੀਂ ਤੇ ਅਸੀਂ ਖਾ ਲਿਆ, ਪੀ ਲਿਆ, ਹੱਸ ਲਿਆ, ਸੌਂ ਲਿਆ, ਬਸ ਇਸੇ ਨੂੰ ਜ਼ਿੰਦਗੀ ਮੰਨ ਲਿਆ ਸੀ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਗੁਰੂ ਦਾ ਸੰਗ ਕੀਤਾ, ਸਾਧ ਸੰਗ ਵਿੱਚ ਆਏ, ਅਸੀਂ ਉਸ ਮਾਲਕ ਨੂੰ ਜਿਹਨੂੰ ਬਾਹਰ ਲੱਭਦੇ ਫਿਰਦੇ ਸੀ ਅੰਦਰ ਵੇਖਿਆ। ਨਾਮ ਪ੍ਰਭੂ ਕਾ ਲਾਗਾ ਮੀਠਾ। ਹੁਣ ਪ੍ਰਭੂ ਦਾ ਨਾਮ, ਗੁਰੂ ਦਾ ਉਪਦੇਸ਼, ਇਹ ਬਾਣੀ ਹੁਣ ਸਾਨੂੰ ਮਿੱਠੀ ਲੱਗਣ ਲੱਗ ਪਈ, ਚੰਗੀ ਲੱਗਣ ਲੱਗ ਪਈ। ਨਹੀਂ ਤੇ ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਨਹੀਂ ਤੇ ਇਹ ਅਵਸਥਾ ਬਣੀ ਹੋਈ ਸੀ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਸਗਲ ਸਮਗਰੀ ਏਕ ਸਕਟ ਮਾਹੇ, ਅਨਕ ਰੰਗ ਨਾਨਾ ਦ੍ਰਿਸ਼ਟਾਏ। ਇਹ ਸਾਰੀ ਸਮਗਰੀ ਉਹ ਵਾਹਿਗੁਰੂ ਅਕਾਲ ਪੁਰਖ ਦੀ ਬਣਾਈ ਹੋਈ ਹੈ, ਵੱਖਰੇ ਵੱਖਰੇ ਰੰਗਾਂ ਨਾਲ ਉਹ ਸਾਰਿਆਂ ਵਿੱਚ ਵਸ ਰਿਹਾ ਹੈ। ਇਹ ਸਮਝ ਆ ਗਈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਨੌ ਨਿਧੀਆਂ 18 ਸਿੱਧੀਆਂ, ਇਹ ਨਾਮ ਹੈ, ਨਾਮ ਦਾ ਖਜ਼ਾਨਾ ਹੈ। ਨਾਮ ਨਾਲ ਸਾਰੀਆਂ ਚੀਜ਼ਾਂ ਵਸਤੂਆਂ ਪ੍ਰਾਪਤ ਹੋ ਜਾਂਦੀਆਂ ਨੇ। ਤੇ ਗੁਰੂ ਨਾਲ ਮਿਲ ਕੇ ਜਦੋਂ ਇਹ ਗਿਆਨ ਹੋਇਆ, ਗੁਰੂ ਨੇ ਬਖਸ਼ਿਸ਼ ਕੀਤੀ, ਤਾਂ ਸਮਝ ਆਈ ਕਿ ਨਾਮ ਕਿੱਥੋਂ ਮਿਲੇਗਾ। ਨਾਮ ਇਸ ਦੇਹੀ ਮੈਂ ਇਸ ਕਾ ਵਿਸਰਾਮ। ਇਹ ਦੇਹੀ ਵਿੱਚੋਂ ਲੱਭਣਾ ਸੀ, ਅਸੀਂ ਤੇ ਬਾਹਰ ਤੁਰ ਪਏ, ਅਸੀਂ ਤੇ ਜੰਗਲਾਂ ਨੂੰ ਤੁਰ ਪਏ, ਅਸੀਂ ਤੇ ਪਹਾੜਾਂ ਨੂੰ ਤੁਰ ਪਏ। ਮੈਂ ਕਹਿੰਦਾ ਇਸ ਦੇਹੀ ਵਿੱਚ ਹੀ ਸੀ ਵਿਸ਼ਰਾਮ ਇਸ ਦਾ। ਸੁਨ ਸਮਾਦ ਅਨਹਦ ਨਾਦ, ਕਹਿ ਨ ਜਾਈ ਅਚਰਜ ਵਿਸਮਾਦ। ਜਦੋਂ ਅਸੀਂ ਆਪਣੇ ਅੰਦਰ ਗਏ, ਕਿਉਂਕਿ ਗਿਆਨਵਾਨ ਜਿਹੜਾ ਪੁਰਸ਼ ਹੈ, ਆਪ ਵਿਚਾਰੇ ਸੋ ਗਿਆਨੀ ਹੋਏ। ਆਪਣੇ ਆਪ ਨੂੰ ਵਿਚਾਰਨਾ ਹੀ ਗਿਆਨਵਾਨ ਹੋਣਾ ਸੀ। ਅਸੀਂ ਤੇ ਦੂਜਿਆਂ ਨੂੰ ਵਿਚਾਰਦੇ ਰਹੇ, ਅਸੀਂ ਤੇ ਦੂਜਿਆਂ ਦੇ ਔਗਣ ਕੱਢਦੇ ਰਹੇ, ਸਾਰੀ ਉਮਰ ਵਿਅਰਥ ਕਰ ਦਿੱਤੀ ਸਾਰੀ। ਅੰਦਰ ਗਏ ਤੇ ਸੁੰਨ ਸਮਾਧ, ਜਦੋਂ ਮਨ ਦੇ ਫੁਰਨੇ ਖਤਮ ਹੋਏ, ਅਨਹਦ ਨਾਦ ਗੂੰਜ ਉੱਠਿਆ, ਦਸਮ ਦਵਾਰ ਖੁੱਲ੍ਹਿਆ, ਚੌਥਾ ਪਦ ਮਿਲਿਆ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹ ਨਾਦ ਅੰਦਰ ਗੂੰਜ ਗਿਆ। ਕਹਿਣ ਨਾ ਜਾਈ ਅਚਰਜ ਵਿਸਮਾਦ। ਕਹਿੰਦੇ ਐਸਾ ਵਿਸਮਾਦ, ਹੈਰਾਨੀਜਨਕ ਇਹ ਨਜ਼ਾਰਾ ਬਣਿਆ ਕਿ ਜਿਹਨੂੰ ਕਹਿਣਾ ਔਖਾ ਹੋ ਗਿਆ। ਇਸ ਅਵਸਥਾ ਨੂੰ ਉਹ ਜਾਣਦੇ ਨੇ ਜਿਹੜੇ ਸਿਮਰਨ ਕਰਦੇ ਨੇ, ਜਿਨ੍ਹਾਂ ਉੱਤੇ ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ, ਉਹ ਇਸ ਅਵਸਥਾ ਨੂੰ ਜਾਣਦੇ ਨੇ। ਤਿਨ ਦੇਖਿਆ ਜਿਨੇ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਇਸ ਵਿਸਮਾਦ ਨੂੰ, ਇਸ ਆਨੰਦ ਨੂੰ ਉਹਨਾਂ ਨੇ ਦੇਖਿਆ ਜਿਨ੍ਹਾਂ ਨੂੰ ਉਹ ਆਪ ਵਿਖਾਉਂਦਾ ਹੈ। ਜਿਸ ਨੂੰ ਤੂੰ ਜਾਣਾਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਨਹੀਂ ਤੇ ਅਸੀਂ ਆਪ ਹੀ ਤੁਰ ਪਈਏ ਜੀ ਫਿਰ ਤਾਂ। ਮਹਾਰਾਜ ਕਹਿੰਦੇ, ਆਪਣਾ ਲੀਆ ਜੇ ਮਿਲੈ ਵਿਛੜ ਕਿਉ ਰਵਾਨਾ। ਜੇ ਅਸੀਂ ਆਪਣੇ ਕੀਤੇ ਤੇ ਪ੍ਰਾਪਤ ਕਰ ਸਕਦੇ ਹੁੰਦੇ, ਆਪਣੀ ਬੁੱਧੀ ਨਾਲ, ਆਪਣੀ ਮੱਤ ਨਾਲ, ਆਪਣੇ ਗਿਆਨ ਨਾਲ, ਫਿਰ ਅਸੀਂ ਵਿਛੜ ਕੇ ਤੇਰੇ ਤੋਂ ਰੋਂਦੇ ਕਿਉਂ? ਰੋਣਾ ਹੀ ਇਸੇ ਗੱਲ ਦਾ ਕਿ ਸਾਡੀ ਵਿੱਚ ਹਉਮੈ ਆ ਜਾਂਦੀ ਹੈ। ਕੱਲਾ ਗਿਆਨ ਜਿਹੜਾ ਹੈ ਸਾਡਾ, ਬਹੁਤੀਆਂ ਗੱਲਾਂ, ਬਹੁਤੀਆਂ ਚਤੁਰਾਈਆਂ ਨਾਲ ਅਸੀਂ ਉਹਨੂੰ ਗਿਆਨ ਮੰਨ ਲਿਆ, ਉਹ ਸਾਡੇ ਹੰਕਾਰ ਦਾ ਕਾਰਨ ਬਣ ਗਿਆ, ਸਾਡਾ ਰੋੜਾ ਬਣ ਬੈਠਾ। ਪਰ ਪ੍ਰਭੂ ਜੀ, ਜਿਹਦੇ ਉੱਤੇ ਤੁਸੀਂ ਕਿਰਪਾ ਕਰ ਦਿੰਦੇ ਹੋ, ਜਿਹਦੇ ਉੱਤੇ ਤੁਸੀਂ ਬਖਸ਼ਿਸ਼ਾਂ ਕਰ ਦਿੰਦੇ ਹੋ, ਉਹਨਾਂ ਨੂੰ ਇਹ ਵਿਸਮਾਦ, ਇਹ ਆਨੰਦ, ਇਹ ਅਨਹਦ ਨਾਦ, ਇਹ ਤੁਸੀਂ ਆਪ ਕਿਰਪਾ ਕਰਕੇ ਇਸ ਦੀ ਸੋਝੀ ਦਿੰਦੇ ਹੋ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਗਿਆਨਵਾਨ ਹੋ ਕੇ ਜਦੋਂ ਗੁਰੂ ਨੇ ਬਖਸ਼ਿਸ਼ ਕੀਤੀ, ਸਮਝ ਆਈ ਜੋ ਅੰਦਰ ਸੀ ਉਹ ਬਾਹਰ ਵੀ ਹੈ, ਉਹ ਤੇ ਅੰਦਰ ਵੀ ਹੈ, ਉਹ ਤੇ ਬਾਹਰ ਵੀ ਹੈ, ਉਹ ਤੇ ਘਟ ਘਟ ਵਿੱਚ ਵਿਆਪਿਆ ਹੈ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਿਹੋ ਪੁਕਾਰ। ਇਹ ਤੇ ਪੁਕਾਰ ਪੁਕਾਰ ਕੇ ਕਹਿੰਦੇ ਆ ਰਹੇ ਨੇ ਸਾਰੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਸਾਰਿਆਂ ਵਿੱਚ ਵਸਦਾ ਹੈ। ਧਰਨ ਮਾਹੇ ਆਕਾਸ਼ ਪਇਆਲ, ਸਰਬ ਲੋਕ ਪੂਰਨ ਪ੍ਰਤਪਾਲ। ਉਹ ਧਰਤੀ ਵਿੱਚ, ਆਕਾਸ਼ ਵਿੱਚ, ਪਤਾਲ ਵਿੱਚ, ਸਾਰੇ ਲੋਕਾਂ ਵਿੱਚ ਭਰਿਆ ਪੂਰਾ ਤੇ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ।
ਬਨ ਤਿਨ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਉਹ ਬਣਾਂ ਵਿੱਚ ਘਾਹ ਦੇ ਤੀਲਿਆਂ ਤੱਕ ਮਹਾਰਾਜ ਕਹਿੰਦੇ ਉਹਦੇ ਵਿੱਚ ਵੀ ਸਮਾਇਆ ਹੋਇਆ, ਉਹਦੇ ਵਿੱਚ ਵੀ ਜਾਨ ਪਾ ਦਿੰਦਾ, ਉਹ ਤੇ ਪਰਬਤਾਂ ਵਿੱਚ ਵੀ ਹੈ। ਜੈਸੀ ਆਗਿਆ ਤੈਸਾ ਕਰਮ, ਇਹ ਜੀਵ ਉਹੀ ਕਰਮ ਕਰਦੇ ਨੇ ਜਿਹੋ ਜਿਹੀ ਤੂੰ ਉਹਨਾਂ ਨੂੰ ਆਗਿਆ ਦਿੰਨਾ ਹੈ। ਜਿੱਧਰ ਜਿੱਧਰ ਨੂੰ ਤੂੰ ਲਾਇਆ, ਇਹ ਲੱਗੇ ਹੋਏ ਨੇ। ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦੈ ਦਿਸੈ ਸਮਾਹੇ। ਤੂੰ ਹਵਾ ਵਿੱਚ ਵੀ ਹੈ, ਪਾਣੀ ਵਿੱਚ ਵੀ ਹੈ, ਅੱਗ ਵਿੱਚ ਵੀ ਹੈ, ਚਾਰੇ ਦਿਸ਼ਾਵਾਂ ਵੱਲ, ਦਸਾਂ ਦਿਸ਼ਾਵਾਂ ਵਿੱਚ ਸਮਾਇਆ ਹੋਇਆ। ਭਾਵ ਕੋਈ ਥਾਂ ਇਹੋ ਜਿਹੀ ਨਹੀਂ ਹੈ ਹੇ ਪ੍ਰਭੂ ਜੀ ਜਿੱਥੇ ਤੁਸੀਂ ਨਹੀਂ ਹੋ। ਤਿਸ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਓ। ਕੋਈ ਥਾਂ ਉਸ ਤੋਂ ਵੱਖਰਾ ਨਹੀਂ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਇਹ ਸਦੀਵੀ ਸੁੱਖ ਪ੍ਰਾਪਤ ਕੀਤਾ ਜਾ ਸਕਦਾ ਹੈ, ਗੱਲਾਂ ਬਾਤਾਂ ਨਾਲ ਨਹੀਂ ਹੋਏਗਾ। ਵੇਦ ਪੁਰਾਣ ਸਿਮਰਤ ਮੈਂ ਦੇਖ, ਸਸੀਅਰ ਸੂਰ ਨਖੱਤਰ ਮੈਂ ਏਕ। ਵੇਦਾਂ ਵਿੱਚ, ਪੁਰਾਣਾਂ ਵਿੱਚ, ਸਿਮਰਤ ਸ਼ਾਸਤਰ, ਧਾਰਮਿਕ ਪੁਸਤਕਾਂ, ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀ। ਵੇਦਾਂ ਮੈਂ ਨਾਮ ਉੱਤਮ, ਸੋ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ। ਨਾਮ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਕਹਾਣੀਆਂ 'ਚ ਬੜਾ ਉਲਝਿਆ ਹੋਇਆ ਹੈ, ਕਰਮ ਕਾਂਡਾਂ ਵਿੱਚ ਜੀਵ ਉਲਝਿਆ ਹੋਇਆ ਹੈ, ਇਸ ਕਰਕੇ ਉਸ ਮਾਲਕ ਤੋਂ ਪਰਾਂ ਹੋਇਆ ਹੋਇਆ। ਸਸੀਅਰ ਸੂਰ ਨਖੱਤਰ ਮੈਂ ਏਕ, ਮਹਾਰਾਜ ਕਹਿੰਦੇ ਉਹ ਸਾਰੇ ਪਾਸੇ ਸਸੀਅਰ, ਚੰਦਰਮਾ, ਸੂਰਜ, ਨਖੱਤਰ, ਤਾਰੇ, ਬ੍ਰਹਮੰਡ ਦੀ ਜਿੰਨੀ ਚੀਜ਼ ਸਾਨੂੰ ਇਹਨਾਂ ਅੱਖਾਂ ਨਾਲ ਨਜ਼ਰ ਆਉਂਦੀ ਹੈ, ਉਹਦੀ ਜੋਤ ਸਾਰਿਆਂ ਵਿੱਚ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂੰ ਡੋਲੇ। ਜੋ ਜੀ ਜੰਤ ਬੋਲਦੇ ਨੇ ਪ੍ਰਭੂ ਜੀ ਤੇਰੀ ਹੀ ਬੋਲੀ ਬੋਲਦੇ ਨੇ, ਪਰ ਉਹਨਾਂ ਵਿੱਚ ਸਮਾਇਆ ਹੋਇਆ ਤੂੰ ਆਪ ਅਡੋਲ ਹੈ, ਤੂੰ ਆਪ ਸਥਿਰ ਹੋਇਆ ਬੈਠਾ ਹੈ। ਸਰਬ ਕਲਾ ਕਰ ਖੇਲੈ ਖੇਲ, ਮੋਲ ਨ ਪਾਈਐ ਗੁਣ ਅਮੋਲ। ਇਹ ਵੱਖ-ਵੱਖ ਕਲਾਵਾਂ ਨਾਲ ਇਸ ਖੇਡ ਨੂੰ ਤੂੰ ਖੇਡ ਰਿਹਾ ਹੈ। ਇਸ ਖੇਡ ਦਾ ਕੋਈ ਮੁੱਲ ਨਹੀਂ ਪਾ ਸਕਿਆ ਕਿਉਂਕਿ ਅਮੁੱਲ ਹੈ। ਤੇਰੇ ਜਿਹੜੇ ਗੁਣ ਨੇ ਨਾ, ਉਹ ਅਮੁੱਲ ਨੇ ਮਹਾਰਾਜ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪੁਜੀ ਸਾਹਿਬ ਵਿੱਚ ਹਰ ਰੋਜ਼ ਪੜ੍ਹਦੇ ਹਾਂ, ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਅਮੁੱਲ ਆਵੈ ਅਮੁੱਲ ਲੈ ਜਾਏ, ਅਮੁੱਲ ਭਾਏ ਅਮੁੱਲਾ ਸਮਾਏ। ਕੋਈ ਕੀਮਤ ਹੀ ਨਹੀਂ ਹੈ।
ਸਰਬ ਜੋਤ ਮੈਂ ਜਾਂ ਕੀ ਜੋਤ, ਧਾਰ ਰਹਿਓ ਸੁਆਮੀ ਓਤ ਪੋਤ। ਤੇਰੀ ਜੋਤ ਸਾਰਿਆਂ ਵਿੱਚ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜਿਹਦੇ ਉੱਤੇ ਤੂੰ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਹੇ ਸੱਚੇ ਪਾਤਸ਼ਾਹ ਜੀ, ਉਹ ਤੁਸੀਂ ਇਸ ਸੰਸਾਰ ਵਿੱਚ ਤਾਣੇ ਪੇਟੇ ਵਾਂਗੂ ਸਮਾਏ ਹੋਏ ਹੋ, ਇੱਕ ਮਿੱਕ ਹੋਏ ਹੋਏ ਹੋ। ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮੈਂ ਇਹ ਵਿਸ਼ਵਾਸ। ਪਰ ਸਾਡੇ ਮਨਾਂ ਦੇ ਭਰਮ ਭੁਲੇਖੇ ਨਹੀਂ ਜਾਂਦੇ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਹੀ ਇਹ ਭਰਮਾਂ ਦਾ ਨਾਸ਼ ਹੁੰਦਾ ਹੈ ਕਿ ਅਸੀਂ ਉਹਦੇ ਤੋਂ ਵੱਖ ਹਾਂ। ਅਸੀਂ ਉਹਦੇ ਤੋਂ ਵੱਖ ਨਹੀਂ ਹਾਂ, ਉਹ ਸਾਡੇ ਤੋਂ ਵੱਖ ਨਹੀਂ ਹੈ। ਅਸੀਂ ਆਪਣੇ ਕੀਤੇ ਹੋਏ ਕਰਮਾਂ ਤੇ ਹਉਮੈ ਕਰਕੇ ਵੱਖ ਹਾਂ। ਇਹ ਜਿਹੜੀ ਹਉਮੈ ਹੈ, ਇਹ ਸਾਨੂੰ ਨਾਮ ਨਾਲ ਨਹੀਂ ਮਿਲਣ ਦਿੰਦੀ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਇਸ ਕਰਕੇ ਸਾਡੇ ਦੁੱਖਾਂ ਦਾ ਕਾਰਨ ਸਾਡੀ ਹਉਮੈ ਹੈ। ਸਭ ਤੋਂ ਵੱਡਾ ਰੋਗ ਜਿਹੜਾ ਹੈ ਇਸ ਮਨੁੱਖ ਨੂੰ ਹਉਮੈ ਦਾ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀਸ ਮਾਹੇ, ਕਿਰਪਾ ਕਰੇ ਜੀ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਉਦੋਂ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਜਦੋਂ ਗੁਰੂ ਕਿਰਪਾ ਕਰਦਾ, ਗੁਰੂ ਬਖਸ਼ਿਸ਼ ਕਰਦਾ। ਸੰਤ ਜਨਾਂ ਕਾ ਪੇਖਣ ਸਭ ਬ੍ਰਹਮ, ਸੰਤ ਜਨਾਂ ਕੈ ਹਿਰਦੈ ਸਭ ਧਰਮ। ਹੁਣ ਜਿਹੜੇ ਸੰਤ ਜਨ ਨੇ, ਗੁਰਮੁਖ ਪਿਆਰੇ ਨੇ, ਮਹਾਰਾਜ ਉਹਨਾਂ ਦੀ ਰਹਿਣੀ ਬਹਿਣੀ ਦੱਸਦੇ ਨੇ ਕਿਹੋ ਜਿਹੀ ਹੈ। ਮਹਾਰਾਜ ਕਹਿੰਦੇ ਸੰਤ ਜਨਾਂ ਕਾ ਪੇਖਣ ਸਭ ਬ੍ਰਹਮ, ਉਹਨਾਂ ਦਾ ਵੇਖਣਾ ਹੀ ਸਾਰੇ ਪਾਸੇ ਉਸ ਮਾਲਕ ਨੂੰ ਵੇਖਦੇ ਨੇ। ਉਹ ਸਾਰਿਆਂ ਵਿੱਚ ਉਸ ਮਾਲਕ ਨੂੰ ਵੇਖਦੇ ਨੇ, ਉਹ ਸਾਰਿਆਂ ਦੇ ਦੁੱਖ ਨੂੰ ਆਪਣਾ ਦੁੱਖ ਜਾਣਦੇ ਨੇ। ਸੰਤ ਜਨਾਂ ਕੈ ਹਿਰਦੈ ਸਭ ਧਰਮ, ਉਹਨਾਂ ਦੇ ਹਿਰਦੇ ਵਿੱਚ ਭੈੜੇ ਖਿਆਲ ਨਹੀਂ ਉਪਜਦੇ, ਚੰਗੇ ਖਿਆਲ ਉਪਜਦੇ ਨੇ। ਸੰਤ ਜਨਾਂ ਸੁਣੈ ਸੁਭ ਬਚਨ, ਸਰਬ ਵਿਆਪੀ RAM ਸੰਗ ਰਚਨ। ਮਹਾਰਾਜ ਕਹਿੰਦੇ ਉਹ ਸੁਣਦੇ ਨੇ ਤਾਂ ਸ਼ੁਭ ਬਚਨ, ਭੈੜੇ ਬੋਲ ਨਹੀਂ ਸੁਣਦੇ, ਨਿੰਦਿਆ ਚੁਗਲੀ ਨਹੀਂ ਸੁਣਦੇ। ਸਰਬ ਵਿਆਪੀ RAM ਸੰਗ ਰਚਨਾ, ਉਹ ਹਮੇਸ਼ਾ ਸਰਵ ਵਿਆਪਕ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਜੁੜੇ ਰਹਿੰਦੇ ਨੇ, ਭਾਵ ਸਿਮਰਨ ਕਰਦੇ ਰਹਿੰਦੇ ਨੇ। ਉਹਨਾਂ ਦਾ ਇਹ ਅਜਪਾ ਜਾਪ, ਗੁਰਮੁਖ ਰੋਮ ਰੋਮ ਹਰ ਧਿਆਵੈ, ਊਠਤ ਬੈਠਤ ਸੋਵਤ ਨਾਮ। ਉਹ ਹਰ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਚਿੰਤਨ ਕਰਦੇ ਰਹਿੰਦੇ ਨੇ। ਜਿਨ ਜਾਤਾ ਤਿਸ ਕੀਏ ਰਹਿਤ, ਸਤ ਬਚਨ ਸਾਧੂ ਸਭ ਕਹਿਤ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਇਹਨੂੰ ਜਾਣ ਲਿਆ ਉਸ ਮਾਲਕ ਨੂੰ, ਉਹਨਾਂ ਦੀ ਰਹਿਣੀ ਬਹਿਣੀ ਭਾਈ ਇਹੋ ਜਿਹੀ ਹੈ। ਉਹਨਾਂ ਦਾ ਵੇਖਣਾ, ਉਹਨਾਂ ਦਾ ਸੁਣਨਾ, ਉਹਨਾਂ ਦਾ ਬੋਲਣਾ, ਉਹਨਾਂ ਦਾ ਰਹਿਣਾ ਇਸ ਤਰ੍ਹਾਂ ਦਾ ਹੈ ਕਿ ਉਹ ਦਿਨ ਰਾਤ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਉਸ ਮਾਲਕ ਨਾਲ ਜੁੜੇ ਰਹਿੰਦੇ ਨੇ। ਸਤ ਬਚਨ ਸਾਧੂ ਸਭ ਕਹਿਤ, ਤੇ ਉਹ ਗੁਰਮੁਖ ਪਿਆਰੇ ਜਿਨ੍ਹਾਂ ਨੇ ਸਾਧਨਾ ਕੀਤੀ ਹੈ, ਉਹ ਸਾਧੂ ਜਨ ਨੇ ਜਿਹੜੇ, ਉਹ ਫਿਰ ਜੋ ਬੋਲਦੇ ਨੇ ਭਾਈ, ਉਹਨਾਂ ਦਾ ਬੋਲਿਆ ਫਿਰ ਸੱਤ ਹੁੰਦਾ ਹੈ। ਜੋ ਜੋ ਹੋਏ ਸੋਈ ਸੁਖ ਮਾਨੈ, ਕਰਨ ਕਰਾਵਣ ਹਾਰ ਪ੍ਰਭ ਜਾਣੈ। ਮਹਾਰਾਜ ਕਹਿੰਦੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ। ਕਰਨ ਕਰਾਵਣ ਹਾਰ ਪ੍ਰਭ ਜਾਣੈ, ਉਹ ਜਾਣਦੇ ਨੇ ਇਸ ਗੱਲ ਨੂੰ ਕਿ ਕਰਨ ਕਰਾਵਣ ਸਰਬ ਕਲਾ ਸਮਰੱਥ ਉਹ ਵਾਹਿਗੁਰੂ ਅਕਾਲ ਪੁਰਖ ਹੈ, ਇਹ ਗੱਲ ਨੂੰ ਜਾਣਦੇ ਨੇ, ਇਸ ਕਰਕੇ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ। ਅੰਤਰ ਬਸੇ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ ਸਭ ਮੋਹੀ। ਉਹਨਾਂ ਦੇ ਅੰਦਰ ਵੀ ਜੋ ਅੰਦਰ ਹੈ ਉਹ ਮੁਖ ਤੇ ਹੈ, ਜੋ ਉਹਨਾਂ ਦੇ ਮੁਖ ਤੇ ਹੈ ਉਹੀ ਉਹਨਾਂ ਦੇ ਅੰਦਰ ਹੈ। ਇਸ ਕਰਕੇ ਅੰਦਰ ਤੇ ਬਾਹਰ ਇੱਕ ਵਸਿਆ ਹੋਇਆ ਹੈ। ਤੇ ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦਾ ਦਰਸ਼ਨ ਦੇਖ ਕੇ ਇਹ ਦੁਨੀਆ ਮੋਹੀ ਗਈ। ਜਿਹੜੇ ਇਸ ਤਰ੍ਹਾਂ ਦਾ ਜੀਵਨ ਜਿਉਂਦੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਤੇ ਉਹਨਾਂ ਵਿੱਚ ਫਿਰ ਭੇਦ ਨਹੀਂ ਹੁੰਦਾ ਕੋਈ। ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਉਹਨਾਂ ਨੇ ਜਾਣ ਲਿਆ ਕਿ ਉਹ ਆਪ ਸੱਚਾ ਹੈ, ਉਹਨੇ ਜੋ ਕੁਝ ਪੈਦਾ ਕੀਤਾ ਉਹ ਵੀ ਸੱਚਾ ਹੈ। ਕਿਉਂਕਿ ਜਿਹੋ ਜਿਹੀ ਦ੍ਰਿਸ਼ਟੀ ਨਾਲ ਅਸੀਂ ਵੇਖਦੇ ਹਾਂ, ਇਹ ਸੰਸਾਰ ਸਾਨੂੰ ਉਹੋ ਜਿਹਾ ਹੀ ਲੱਗਦਾ ਹੈ ਜੀ। ਰੋਗੀ ਕੇ ਭਾਣੈ ਸਭ ਰੋਗੀ। ਜੇ ਕੋਈ ਰੋਗੀ ਹੈ, ਉਹਨੂੰ ਸਾਰੇ ਰੋਗੀ ਨਜ਼ਰ ਆਉਂਦੇ ਨੇ। ਜੇ ਕੋਈ ਚੋਰ ਹੈ, ਉਹਨੂੰ ਸਾਰੇ ਚੋਰ ਨਜ਼ਰ ਆਉਂਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ, ਉਹਨਾਂ ਨੂੰ ਸਾਰੇ ਪਾਸੇ ਹੀ ਗੁਰਮੁਖ ਨਜ਼ਰ ਆਉਂਦੇ ਨੇ। ਉਹ ਆਪਣੇ ਵਰਗਾ ਕਰਕੇ ਜਾਣਦੇ ਨੇ, ਇਸ ਕਰਕੇ ਉਹਨਾਂ ਨੂੰ ਜਾਣਦੇ ਨੇ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਸੱਚੇ ਦੀ ਕੋਠੜੀ ਕਰਕੇ ਜਾਣਦੇ ਨੇ, ਉਹ ਸੱਚ ਦੇ ਨਾਲ ਜੁੜੇ ਹੋਏ ਨੇ, ਸਚਿਆਰ ਜੀਵਨ ਵਾਲੇ ਨੇ। ਉਹ ਜਾਣਦੇ ਨੇ ਕਿ ਸਾਰਾ ਕੁਝ ਹੀ ਉਸ ਮਾਲਕ ਤੋਂ ਪੈਦਾ ਹੋਇਆ ਹੈ, ਸਾਰੇ ਹੀ ਉਹਦੇ ਜੀਵ ਨੇ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤਿਸ ਭਾਵੈ ਤਾਂ ਕਰੇ ਵਿਸਥਾਰ, ਤਿਸ ਭਾਵੈ ਤਾਂ ਏਕੰਕਾਰ। ਉਹ ਇਹ ਵੀ ਜਾਣਦੇ ਨੇ ਕਿ ਉਹਨੂੰ ਭਾਉਂਦਾ ਹੈ ਤੇ ਵਿਸਥਾਰ ਕਰਦਾ ਹੈ। ਜੇ ਉਹ ਮਾਲਕ ਨੂੰ ਭਾ ਜਾਵੇ ਤਾਂ ਸਾਰਾ ਕੁਝ ਸਮੇਟ ਵੀ ਇੱਕਦਮ ਦਿੰਦਾ ਹੈ। ਇਹ ਧਰਤੀ ਕਈ ਵਾਰ ਵਸੀ ਹੈ ਜੀ, ਕਈ ਵਾਰ ਉਜੜੀ ਹੈ, ਕਈ ਵਾਰ ਭੁਚਾਲ ਆਏ ਨੇ, ਕਈ ਵਾਰ ਕੁਝ ਹੋਇਆ, ਬੜੀ ਵਾਰੀ ਬਹੁਤ ਕੁਝ ਹੋਇਆ ਇੱਥੇ। ਬਹੁਤ ਸਾਰੇ ਜੀਵ ਜੰਤੂ ਨੇ ਜਿਹੜੇ ਅਲੋਪ ਹੋ ਗਏ, ਡਾਇਨਾਸੌਰ ਵਰਗੇ ਇਹ ਧਰਤੀ ਤੇ ਰਹੇ ਨੇ, ਜਿਹੜੇ ਅੱਜ ਕੱਲ੍ਹ ਨਜ਼ਰ ਨਹੀਂ ਆਉਂਦੇ। ਅੱਗੋਂ ਕੀ ਹੋਏਗਾ ਇਹਦੇ ਬਾਰੇ ਕੋਈ ਕੁਝ ਨਹੀਂ ਜਾਣਦਾ। ਅਨਿਕ ਕਲਾ ਲਖੀ ਨ ਜਾਏ, ਜਿਸ ਭਾਵੈ ਤਿਸ ਲਏ ਮਿਲਾਏ। ਉਸ ਮਾਲਕ ਦੀਆਂ ਅਨੇਕਾਂ ਕਲਾਵਾਂ ਨੇ, ਅਨੇਕਾਂ ਖੇਡਾਂ ਨੇ, ਅਨੇਕਾਂ ਚੋਜ ਨੇ, ਪਰ ਮਹਾਰਾਜ ਕਹਿੰਦੇ ਜਿਸ ਭਾਵੈ ਤਿਸ ਲਏ ਮਿਲਾਏ, ਜਿਹੜਾ ਉਹਨੂੰ ਭਾਉਂਦਾ ਹੈ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ।
ਜੇ ਕੋਈ ਮਨੁੱਖ ਕਵੇ ਕਿ ਮੈਂ ਆਪਣੀ ਵਿਦਵਤਾ ਨਾਲ, ਆਪਣੀ ਭਗਤੀ ਨਾਲ, ਆਪਣੇ ਜ਼ੋਰ ਨਾਲ ਮੈਂ ਉਹਨੂੰ ਮਿਲ ਲਵਾਂਗਾ, ਮਰ ਕੇ ਨਹੀਂ, ਜਿੱਤੇ ਉਹ ਕਿਰਪਾ ਕਰਦਾ ਹੈ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਇਹ ਵਡਿਆਈ ਉਸ ਮਾਲਕ ਦੇ ਹੱਥ ਵਿੱਚ ਹੈ।
ਕਵਣ ਨਿਕਟ ਕਵਣ ਕਹੀਐ ਦੂਰ, ਆਪੇ ਆਪ ਰਹਿਆ ਭਰਪੂਰ।
ਅਸੀਂ ਕਿਹਨੂੰ ਕਹੀਏ ਕਿ ਕੌਣ ਉਹਦੇ ਨੇੜੇ ਹੈ, ਕੌਣ ਉਹ ਤੋਂ ਦੂਰ ਹੈ? ਉਹ ਤੇ ਹਰ ਜਗ੍ਹਾ ਭਰਿਆ ਪੂਰਾ ਹੈ। ਆਪਣੇ ਆਪ ਤੋਂ ਆਪ ਪੈਦਾ ਹੋਇਆ, ਆਪਣੇ ਆਪ ਵਿੱਚ ਆਪ ਸਮਾਉਂਦਾ ਹੈ।
ਅੰਤਰਗਤ ਜਿਸ ਆਪ ਜਣਾਏ, ਨਾਨਕ ਤਿਸ ਜਨ ਆਪ ਬੁਝਾਏ।
ਅੰਤਰਗਤ ਅੰਦਰੋਂ ਅਵਸਥਾ ਜਿਨ੍ਹਾਂ ਦੀ ਉਹ ਆਪ ਕਿਰਪਾ ਕਰਕੇ ਜਿਨ੍ਹਾਂ ਨੂੰ ਸਮਝਾ ਦਿੰਦਾ ਹੈ, ਨਾਨਕ ਤਿਸ ਜਨ ਆਪ ਬੁਝਾਏ। ਪੁੱਛ ਪਾਤਸ਼ਾਹ, ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਫਿਰ ਉਹਨਾਂ ਗੁਰਮੁਖ ਪਿਆਰਿਆਂ ਨੂੰ ਆਪ ਸੋਝੀ ਦਿੰਦਾ ਹੈ।
ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣ ਹਾਰਾ।
ਇਹ ਜਿੰਨੇ ਜੀਵ ਜੰਤੂ ਨੇ, ਜਿੰਨੇ ਪਦਾਰਥ ਨੇ, ਇਹ ਸਾਰਾ ਉਹਦਾ ਵਰਤਾਰਾ ਹੈ। ਇਹ ਜਿੰਨੀਆਂ ਅੱਖਾਂ ਨੇ, ਇਹ ਸਾਰੀਆਂ ਉਹਦੀਆਂ ਅੱਖਾਂ ਨੇ। ਉਹਨਾਂ ਵਿੱਚੋਂ ਕਿਉਂਕਿ ਉਹਦੀ ਜੋਤ ਇਹਨਾਂ ਅੱਖਾਂ ਵਿੱਚ ਹੈ, ਇਹਨਾਂ ਅੱਖਾਂ ਦੁਆਰਾ ਹੀ ਉਹ ਸੰਸਾਰ ਨੂੰ ਅਸੀਂ ਵੇਖਦੇ ਹਾਂ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇਹ ਤੀਜੇ ਪਾਤਸ਼ਾਹ ਮਹਾਰਾਜ ਸਮਝਾਉਂਦੇ ਆ ਰਹੇ ਨੇ ਗੱਲ ਚੰਗੀ ਤਰ੍ਹਾਂ।
ਸਗਲ ਸਮਗਰੀ ਜਾਂ ਕਾ ਤਨਾ, ਆਪਨ ਜਸ ਆਪ ਹੀ ਸੁਨਾ।
ਸਾਰੀ ਸਮਗਰੀ ਜਿੰਨੀ ਸ੍ਰਿਸ਼ਟੀ ਹੈ ਸਾਰੀ ਉਹਦਾ ਹੀ ਪੁੱਤਰ ਹੈ ਭਾਈ, ਉਹਦਾ ਤਨਾ ਹੈ। ਆਪਣਾ ਜਸ ਉਹ ਆਪ ਹੀ ਸੁਣ ਰਿਹਾ ਹੈ, ਕਿਉਂਕਿ ਸਾਡੇ ਅੰਦਰ ਬੈਠਾ ਹੈ ਜੀ। ਉਹ ਆਪ ਕਰਵਾਉਣ ਵਾਲਾ ਵੀ ਆਪ ਹੈ, ਸੁਣਨ ਵਾਲਾ ਵੀ ਆਪ ਹੈ।
ਆਵਣ ਜਾਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਇਹ ਆਉਣ ਜਾਣ, ਜੰਮਣਾ ਮਰਨਾ ਇੱਕ ਖੇਡ ਹੈ। ਕਦੋਂ ਕੋਈ ਆ ਰਿਹਾ, ਕਦੋਂ ਕੋਈ ਜਾ ਰਿਹਾ। ਇਹ ਮਾਇਆ ਜਿਹੜੀ ਹੈ ਜੋ ਸਾਨੂੰ ਨਜ਼ਰ ਆਉਂਦੀ ਹੈ, ਮਾਇਆ ਦੀ ਡੈਫੀਨੇਸ਼ਨ ਤੀਜੇ ਪਾਤਸ਼ਾਹ ਦਿੰਦੇ ਨੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਪਰ ਮਹਾਰਾਜ ਕਹਿੰਦੇ ਇਹ ਮਾਇਆ ਵੀ ਉਹਦੀ ਆਗਿਆ ਵਿੱਚ ਹੀ ਹੈ, ਮਾਇਆ ਆਪਣੇ ਆਪ ਕੁਝ ਨਹੀਂ ਕਰ ਸਕਦੀ।
ਸਭ ਕੇ ਮਧ ਅਲਪ ਧੋਰ ਹੈ, ਜੋ ਕੁਛ ਕਹਿਣਾ ਸੋ ਆਪੇ ਕਹੈ।
ਸਾਰਿਆਂ ਦੇ ਵਿੱਚ ਸਮਾਇਆ ਹੋਇਆ ਵੀ ਆਪ ਨਿਰਲੇਪ ਹੈ, ਸਾਰਿਆਂ ਦੇ ਵਿੱਚ ਰਹਿੰਦਾ ਹੋਇਆ ਵੀ ਨਿਰਲੇਪ ਹੈ। ਜੋ ਕੁਝ ਕਹਿੰਦਾ ਹੈ ਉਹ ਆਪ ਕਹਿੰਦਾ ਹੈ, ਮਨੁੱਖ ਕੁਝ ਨਹੀਂ ਕਰ ਸਕਦਾ ਜੀ।
ਆਗਿਆ ਆਵੈ ਆਗਿਆ ਜਾਏ, ਨਾਨਕ ਜਾਂ ਭਾਵੈ ਤਾਂ ਲਏ ਸਮਾਏ।
ਇਹ ਜੀਵ ਤੇ ਉਹਦੀ ਆਗਿਆ ਵਿੱਚ ਆ ਰਹੇ ਨੇ, ਉਹਦੀ ਆਗਿਆ ਵਿੱਚ ਜਾ ਰਹੇ ਨੇ, ਪਰ ਜਿਹੜੇ ਉਹਨੂੰ ਭਾ ਗਏ, ਜਿਹੜੇ ਉਹਦੇ ਹੁਕਮ ਤੇ ਰਜਾ ਵਿੱਚ ਰਹਿ ਕੇ ਸਚਿਆਰ ਹੋ ਗਏ, ਤੇ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਆਪਣੇ ਵਿੱਚ ਸਮਾ ਲੈਂਦਾ ਹੈ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹ ਤੇ ਤੈਨੂੰ ਕਹਿੰਦੇ ਕਹਿੰਦੇ ਤੇਰੇ ਵਿੱਚ ਹੀ ਸਮਾ ਗਏ, ਤੇਰੇ ਵਰਗੇ ਹੀ ਹੋ ਗਏ।
ਇਸ ਤੇ ਹੋਏ ਸੋ ਨਾਹੀ ਬੁਰਾ, ਉਰੇ ਕਹੋ ਕਿਨੇ ਕਿਛ ਕਰਾ।
ਤੇ ਮਹਾਰਾਜ ਕਹਿੰਦੇ ਇਸ ਤੋਂ ਉਰਾ ਕੋਈ ਹੈ ਹੀ ਨਹੀਂ ਹੋਰ। ਇਸ ਤੋਂ ਵੱਧ ਜੇ ਕੋਈ ਕਰ ਸਕਦਾ ਤਾਂ ਸਾਨੂੰ ਕੋਈ ਦੱਸ ਦਿਓ। ਮਹਾਰਾਜ ਕਹਿੰਦੇ ਹੋਰ ਹੈ ਹੀ ਨਹੀਂ ਦੂਜਾ, ਇੱਕ ਅਕਾਲ ਪੁਰਖ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ।
ਆਪ ਭਲਾ ਕਰਤੂਤ ਅਤਿ ਨੀਕੀ, ਆਪੇ ਜਾਣੈ ਆਪਣੇ ਜੀ ਕੀ।
ਉਹ ਆਪ ਭਲਾ ਹੈ, ਉਹਦੇ ਕੰਮ ਬਹੁਤ ਚੰਗੇ ਨੇ, ਆਪਣੇ ਜੀ ਦੀ ਉਹ ਆਪ ਜਾਣਦਾ ਹੈ, ਉਹਦੇ ਜੀ ਵਿੱਚ ਕੀ ਹੈ, ਉਹਨੇ ਕੀ ਕਰਨਾ ਹੈ। ਅਸੀਂ ਤੇ ਐਵੇਂ ਪੇਸ਼ੀਨਗੋਈਆਂ ਕਰਦੇ ਰਹਿੰਦੇ ਹਾਂ, ਅਸੀਂ ਤੇ ਐਵੇਂ ਜੋਤਸ਼ੀਆਂ ਕੋਲੋਂ ਜਾ ਜਾ ਕੇ ਪੁੱਛਦੇ ਰਹਿੰਦੇ ਹਾਂ ਕਿ ਕੱਲ੍ਹ ਨੂੰ ਕੀ ਹੋਏਗਾ, ਮੇਰੇ ਆਉਣ ਵਾਲੇ ਕੀ ਹੋਏਗਾ, ਪਰਸੋਂ ਨੂੰ ਕੀ ਹੋਏਗਾ। ਕੁਝ ਨਹੀਂ ਹੋਣਾ ਜੀ, ਕੋਈ ਨਹੀਂ ਦੱਸ ਸਕਦਾ। ਅੰਦਰ ਗਿਆ ਸਾਹ ਵਾਪਸ ਆਏਗਾ ਕਿ ਨਹੀਂ ਆਏਗਾ, ਕਿਸੇ ਨੂੰ ਨਹੀਂ ਪਤਾ। ਉਹ ਤੇ ਅਸੀਂ ਉਲਝੇ ਹੋਏ ਹਾਂ, ਇਹ ਮਾਇਆ ਦੇ ਗੇੜ ਵਿੱਚ ਅਸੀਂ ਉਲਝੇ ਹੋਏ ਹਾਂ। ਜੋਤਸ਼ੀਆਂ ਕੋਲੇ ਜਾ ਜਾ ਕੇ, ਧਾਗੇ ਲਾ ਲਾ ਕੇ, ਤਵੀਤ ਬੰਨ੍ਹ ਬੰਨ੍ਹ ਕੇ ਕੁਝ ਨਹੀਂ ਹੋਣ ਲੱਗਾ ਜੀ, ਨਾ ਕੁਝ ਹੋਇਆ ਨਾ ਹੋਏਗਾ। ਲੋਕ ਟੂਣਿਆਂ ਟਾਮਣਾਂ 'ਚ ਪਏ ਹੋਏ ਨੇ, ਕੁਝ ਵੀ ਨਹੀਂ ਹੁੰਦਾ। ਅਸੀਂ ਵੇਖਦੇ ਹਾਂ, ਮੈਂ ਬੜਿਆਂ ਨੂੰ ਵੇਖਿਆ। ਮੇਰੇ ਘਰ ਅੱਗੇ ਵੀ ਕੋਈ ਰੱਖ ਗਿਆ ਸੀ ਇੱਕ ਵਾਰੀ, ਮੈਨੂੰ ਮੇਰੇ ਗੁਆਂਢੀ ਕਹਿੰਦੇ ਤੁਹਾਡੇ ਘਰ ਅੱਗੇ ਕੁਝ ਰੱਖ ਗਿਆ ਜੀ। ਮੈਂ ਕੋਈ ਰੱਖ ਕੇ ਗਿਆ, ਲੈ ਕੇ ਤਾਂ ਨਹੀਂ ਗਿਆ ਨਾ, ਰੱਖ ਗਿਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਅਸੀਂ ਉਲਝੇ ਹੋਏ ਹਾਂ ਇਹਨਾਂ ਗੱਲਾਂ ਤੋਂ। ਤੇ ਬਹੁਤ ਸਾਰੇ ਤੁਹਾਨੂੰ ਹਾਸੇ ਦੀ ਗੱਲ ਦਿਆਂ ਕਿ ਜਦੋਂ ਮੈਂ ਪੜ੍ਹਦਾ ਰਿਹਾ, ਅਸੀਂ ਸਾਈਕਲਾਂ ਤੇ ਜਾਂਦੇ ਸੀ ਕਾਲਜ, ਰਸਤੇ 'ਚ ਕਈ ਵਾਰ ਟੂਣੇ ਟਾਣੇ ਕੀਤੇ ਹੁੰਦੇ, ਰਸਤੇ ਵਿੱਚ ਮਠਿਆਈ ਰੱਖੀ ਹੋਣੀ, ਪੈਸੇ ਰੱਖੇ ਹੋਣੇ, ਬੜੀ ਮਠਿਆਈ ਖਾਧੀ, ਬੜੇ ਨਾਰੀਅਲ ਭੰਨ ਕੇ ਖਾਧੇ ਨੇ, ਕੁਝ ਨਹੀਂ ਹੋਇਆ ਜੀ। ਫਜ਼ੂਲ ਟਾਈਮ ਖਰਾਬ ਕਰਨ ਦੀਆਂ ਗੱਲਾਂ ਨੇ ਸਾਰੀਆਂ ਸਾਡੀਆਂ। ਅਸੀਂ ਆਪਣਾ ਪੈਸਾ ਤੇ ਸਮਾਂ ਬਰਬਾਦ ਕਰਦੇ ਹਾਂ। ਓਨਾ ਸਮਾਂ ਜੇ ਕਿਤੇ ਅਸੀਂ ਸਿਮਰਨ ਵੱਲ ਲਾ ਦਈਏ, ਓਨਾ ਸਮਾਂ ਉਸ ਵਾਹਿਗੁਰੂ ਦੀ ਅਕਾਲ ਪੁਰਖ ਦੀ ਆਰਾਧਨਾ ਤੇ ਬੇਨਤੀ ਵੱਲ ਲਾ ਦਈਏ, ਤਾਂ ਅਸੀਂ ਸਫਲ ਹੋ ਸਕਦੇ ਹਾਂ। ਸਾਡਾ ਪੈਸਾ ਵੀ ਬਚ ਸਕਦਾ, ਸਾਡਾ ਸਮਾਂ ਵੀ ਬਚ ਸਕਦਾ।
ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਪਨ ਸੰਗ ਰਾਚ।
ਉਹ ਆਪ ਸੱਚਾ ਹੈ, ਉਹਨੇ ਸਾਰੇ ਪਾਸੇ ਸੱਚ ਧਾਰਨ ਕੀਤਾ, ਸਾਰਿਆਂ ਵਿੱਚ ਸਮਾਇਆ ਹੋਇਆ। ਮਹਾਰਾਜ ਕਹਿੰਦੇ ਉਹ ਤੇ ਓਤ ਪੋਤ ਹੈ ਸਾਡੇ ਨਾਲ, ਜਿਵੇਂ ਤਾਣਾ ਪੇਟਾ ਹੁੰਦਾ ਇਸ ਤਰ੍ਹਾਂ ਸਾਡੇ ਵਿੱਚ ਸਮਾਇਆ ਹੋਇਆ, ਪਰ ਅਸੀਂ ਜਾਣ ਨਾ ਸਕੇ।
ਤਾ ਕੀ ਗਤ ਮਿਤ ਕਹੀ ਨਾ ਜਾਏ, ਦੂਸਰ ਹੋਏ ਤਾਂ ਸੋਝੀ ਪਾਏ।
ਉਹਦੇ ਵਰਗਾ ਹੋਰ ਹੈ ਹੀ ਨਹੀਂ ਕੋਈ। ਉਹਦੀ ਗਤ ਕੀ ਹੈ, ਉਹਦੀ ਅਵਸਥਾ ਕੀ ਹੈ, ਉਹਦੀ ਕੀਮਤ ਕੀ ਹੈ, ਹੁਣ ਤੱਕ ਕੋਈ ਨਹੀਂ ਜਾਣ ਸਕਿਆ।
ਤਿਸ ਕਾ ਕੀਆ ਸਭ ਪ੍ਰਵਾਨ, ਗੁਰ ਪ੍ਰਸਾਦ ਨਾਨਕ ਏ ਜਾਨ।
ਤੇ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਨਾਲ ਇਹ ਗੱਲ ਚੰਗੀ ਤਰ੍ਹਾਂ ਜਾਣ ਲੈ ਕਿ ਉਹਦਾ ਕੀਤਾ ਪ੍ਰਵਾਨ ਮੰਨ ਲੈ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਸਿੱਖ ਲੈ।
ਉਹਦੀ ਹੁਕਮ ਤੇ ਰਜਾ ਵਿੱਚ ਰਹਿਣਾ ਸਿੱਖ ਲੈ, ਇਹ ਪ੍ਰਵਾਨ ਕਰ ਲੈ, ਤੂੰ ਆਪਣੇ ਜੀਵਨ ਵਿੱਚ ਕਾਮਯਾਬ ਹੋ ਜਾਏਗਾ। ਜੋ ਜਾਣੈ ਤਿਸ ਸਦਾ ਸੁਖ ਹੋਏ। ਹੁਣ 8ਵੇਂ ਬੰਦ ਵਿੱਚ ਮਹਾਰਾਜ ਗੱਲ ਦਾ ਫੈਸਲਾ ਕਰਦੇ ਨੇ। ਜਿਨ੍ਹਾਂ ਨੇ ਇਸ ਗੱਲ ਨੂੰ ਜਾਣ ਲਿਆ ਕਿ ਉਹ ਸਾਡੇ ਅੰਗ ਸੰਗ ਹੈ, ਅਸੀਂ ਉਹਦੀ ਅੰਸ਼ ਹਾਂ, ਸਤਿਗੁਰ ਸਭਨਾ ਕਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਉਹ ਸਭ ਦਾ ਭਲਾ ਹੀ ਕਰਦਾ ਹੈ। ਜਿਨ੍ਹਾਂ ਨੇ ਇਹ ਗੱਲ ਨੂੰ ਜਾਣ ਲਿਆ, ਮਹਾਰਾਜ ਕਹਿੰਦੇ ਜੋ ਜਾਣੈ ਤਿਸ ਸਦਾ ਸੁਖ ਹੋਏ। ਜਿਨ੍ਹਾਂ ਨੇ ਇਸ ਗੱਲ ਨੂੰ, ਉਸ ਮਾਲਕ ਦੇ ਇਸ ਸੁਭਾਅ ਨੂੰ ਜਾਣ ਲਿਆ ਕਿ ਉਹ ਦਿਆਲੂ ਹੈ, ਕਿਰਪਾਲੂ ਹੈ, ਮਿੱਠ ਬੋਲੜਾ ਹੈ, ਉਹ ਨਿਰਭਉ ਹੈ, ਨਿਰਵੈਰ ਹੈ, ਉਹ ਪਤਿਤ ਪਾਵਨ ਹੈ। ਜਿਨ੍ਹਾਂ ਨੇ ਇਸ ਗੱਲ ਨੂੰ ਜਾਣ ਲਿਆ ਕਿ ਮਹਾਰਾਜ ਕਹਿੰਦੇ ਫਿਰ ਸਦਾ ਹੀ ਸੁਖੀ ਰਹਿੰਦੇ ਨੇ ਜੀ। ਆਪ ਮਿਲਾਏ ਲਏ ਪ੍ਰਭ ਸੋਏ, ਫਿਰ ਉਹਨਾਂ ਨੂੰ ਉਹ ਪ੍ਰਭੂ ਆਪ ਮਿਲਾ ਲੈਂਦਾ ਆਪਣੇ ਨਾਲ, ਆਪਣੇ ਨਾਲ ਆਪ ਜੋੜ ਲੈਂਦਾ ਹੈ।
ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ ਨਾ ਮਹਾਰਾਜ ਕਹਿੰਦੇ ਉਹ ਵਾਹਿਗੁਰੂ ਅਕਾਲ ਪੁਰਖ। ਦੁਨੀਆ ਦੇ ਬੰਦੇ ਧਨਵਾਨ ਹੋਣਾ ਚਾਹੁੰਦੇ ਨੇ, ਇਹ ਚਾਹਣਾ ਚਾਹੁੰਦੇ ਨੇ ਕਿ ਸਾਡੀ ਕੁੱਲ ਬੜੀ ਉੱਚੀ ਹੈ, ਉਹ ਪਤਵੰਤੇ ਸਤਿਕਾਰਯੋਗ ਰਹਿਣਾ ਚਾਹੁੰਦੇ ਨੇ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਨਾ ਤੂੰ, ਉਹ ਹੀ ਧਨਵਾਨ ਨੇ, ਉਹ ਹੀ ਉੱਚੀ ਕੁੱਲ ਵਾਲੇ ਨੇ, ਉਹ ਹੀ ਪਤਵੰਤੇ ਨੇ, ਜਿਨ੍ਹਾਂ ਦੇ ਹਿਰਦੇ 'ਚ ਤੂੰ ਵਸਿਆ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਤੇ ਮਹਾਰਾਜ ਕਹਿੰਦੇ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਆਉਣਾ ਵੀ ਧੰਨਤਾ ਦੇ ਯੋਗ ਹੈ। ਉਹ ਜਨ, ਉਹ ਸੇਵਕ, ਉਹਨਾਂ ਦਾ ਆਉਣਾ ਹੀ ਧਰਤੀ ਦੇ ਉੱਤੇ ਚੰਗਾ ਹੈ, ਧੰਨਤਾ ਦੇ ਯੋਗ ਹੈ, ਜਿਹਦੀ ਕਿਰਪਾ ਨਾਲ ਸਾਰਾ ਸੰਸਾਰ ਤਰ ਜਾਂਦਾ ਹੈ।
ਜਨ ਆਵਣ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ।
ਉਹਨਾਂ ਗੁਰਮੁਖ ਪਿਆਰਿਆਂ ਦਾ ਆਉਣਾ ਹੀ ਇਹ ਸੰਸਾਰ ਦਾ ਮਨੋਰਥ ਹੀ ਇਹ ਹੁੰਦਾ ਹੈ ਕਿ ਉਹਨਾਂ ਗੁਰਮੁਖ ਪਿਆਰਿਆਂ ਸੰਗ ਕਰਕੇ ਪਰਮਾਤਮਾ ਚੇਤੇ ਆ ਜਾਂਦਾ ਹੈ। ਉਹਨਾਂ ਦਾ ਸੰਗ ਕਰਕੇ ਵਾਹਿਗੁਰੂ ਅਕਾਲ ਪੁਰਖ ਸਾਨੂੰ ਚੇਤੇ ਆ ਜਾਂਦਾ ਹੈ। ਉਹਨਾਂ ਦਾ ਆਉਣਾ ਇਸ ਧਰਤੀ ਦੇ ਉੱਤੇ ਧੰਨਤਾ ਦੇ ਯੋਗ ਨੇ, ਨਹੀਂ ਤੇ ਸਾਡੇ ਵਰਗੇ ਤੇ ਧਰਤੀ ਦੇ ਬੋਝ ਹੀ ਆਏ, ਖਾ ਪੀ ਕੇ ਚਲੇ ਗਏ, ਹੋਰ ਕੁਝ ਨਹੀਂ ਕੀਤਾ। ਉਹਨਾਂ ਦਾ ਆਉਣਾ ਪ੍ਰਵਾਨ ਹੈ।
ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਮਹਾਰਾਜ ਕਹਿੰਦੇ ਜਿਨ੍ਹਾਂ ਨੇ ਹਿਰਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਵਸ ਗਿਆ, ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ, ਜਿਨ੍ਹਾਂ ਦੀਆਂ ਅੱਖਾਂ ਖੁੱਲ ਗਈਆਂ, ਜਿਹੜੇ ਗਿਆਨਵਾਨ ਹੋ ਕੇ ਸੰਸਾਰ ਤੇ ਜਿਉਏ, ਤੇ ਮਹਾਰਾਜ ਕਹਿੰਦੇ ਉਹ ਆਪ ਮੁਕਤ ਨੇ, ਸੰਸਾਰ ਨੂੰ ਮੁਕਤ ਕਰ ਗਏ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਇਹੋ ਜਿਹੇ ਗੁਰਮੁਖ ਪਿਆਰਿਆਂ ਨੂੰ, ਇਹੋ ਜਿਹੇ ਸੇਵਕਾਂ ਨੂੰ ਸਾਡੀ ਵੀ ਸਦਾ ਹੀ ਨਮਸਕਾਰ ਹੈ। ਅਸੀਂ ਵੀ ਨਮਸਕਾਰ ਕਰਦੇ ਹਾਂ ਇਹੋ ਜਿਹੇ ਗੁਰਮੁਖਾਂ ਨੂੰ ਜਿਹੜੇ ਇਸ ਤਰ੍ਹਾਂ ਜੀਵਨ ਜਿਉਂ ਕੇ ਜਾਂਦੇ ਨੇ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਅਸੀਂ ਗਿਆਨ ਤੋਂ ਹੀਣੇ ਆ, ਅਗਿਆਨੀ ਹਾਂ, ਸਾਡੀ ਮੱਤ ਥੋੜੀ ਹੈ, ਤੁਸੀਂ ਕਿਰਪਾ ਕਰੋ, ਇਹ ਗਿਆਨ ਦੀ ਦਾਤ ਸਾਡੀ ਝੋਲੀ ਪਾਓ ਤਾਂ ਕਿ ਅਸੀਂ ਜਾਣ ਸਕੀਏ ਸੱਚ ਕੀ ਹੈ, ਝੂਠ ਕੀ ਹੈ। ਇਹ ਵਿਵੇਕ ਬੁੱਧੀ ਬਖਸ਼ੋ ਤਾਂ ਕਿ ਅਸੀਂ ਸੱਚ ਨੂੰ ਜਾਣ ਸਕੀਏ, ਸਚਿਆਰ ਜੀਵਨ ਜਿਉ ਸਕੀਏ। ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ, ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਜੀ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।